ਉਦੋਂ ਬਾਅਦ ਚ ਮੈਨੂੰ ਥਾਣੇਦਾਰ ਵੀ ਉੱਧਰੋਂ ਲੈ ਗਿਆ ਚੱਕ ਕੇ ਘਰੋਂ, ਠੀਕ ਹੈ। ਨਾਲ ਮੈਂ ਜਿਨ੍ਹਾਂ ਦੇ ਘਰੇ ਗਾਡਰਾਂ ਰੱਖੀਆਂ ਸੀ, ਉਹਨਾਂ ਮੁੰਡੇ ਉਹਨਾਂ ਨਾਲ ਮੈਨੂੰ ਲੈ ਕੇ ਗਿਆ ਤੇ ਦੂਜੇ ਦਿਨ ਸਾਡੇ ਜਾਣੀ ਕਿ ਡਾਂਗਾ ਮਾਰ ਕੇ ਤੇ ਮੇਰੀ ਹੱਡੀ ਤੇ ਜਾਣੀ ਕਿ ਪੈਰ ਦੀ ਹੱਡੀ ਕਰੈਕ ਕਰਤੀ। ਤੇ ਉਹ ਜਿਹੜਾ ਮੁਲਜ਼ਮ ਸੀਗਾ, ਜਿਹੜਾ ਮੇਨ ਸੀਗਾ, ਉਹ ਮੁਲਾਜ਼ਮ ਦਾ ਮੁੰਡਾ ਸੀਗਾ ਜੀ, ਉਹਨੂੰ ਕੁਛ ਨਹੀਂ ਕੀਤਾ, ਉਹਨੂੰ ਮੇਰੇ ਉੱਤੇ ਬਹਾ ਕੇ, ਠੀਕ ਹੈ, ਮੈਨੂੰ ਕਹਿੰਦਾ ਮੂਧਾ ਪੈ, ਮੂਧਾ ਪੈ ਕੇ ਉਹਨੂੰ ਉੱਤੇ ਨਾ ਸੀ। ਮੈਨੂੰ ਕਹਿੰਦੇ ਵੀ ਤੈਨੂੰ ਤਾਂ ਗਵਾਹ ਤੌਰ ਤੇ ਲਿਖਾਉਣਾ ਵੀ, ਠੀਕ ਹੈ, ਵੀ ਤੂੰ ਤਾਂ ਗਵਾਹ, ਤੂੰ ਤਾਂ ਆਪਦੇ ਗੇੜੇ ਦਾ ਪੈਸੇ ਲਏ ਆ, ਤੂੰ ਸੱਚ ਸਾਨੂੰ ਸੱਚ ਦੱਸਿਆ। ਉਦੋਂ ਬਾਅਦ ਚ ਕੋਈ ਪੰਚਾਇਤ ਵੀ ਨਹੀਂ ਤੇ ਮੰਨ ਲਓ ਕੋਈ ਕਮੇਟੀ ਵੀ ਨਹੀਂ ਮੇਰੇ ਮਗਰ ਵੀ ਨਹੀਂ ਗਏ, ਮੈਨੂੰ ਛਡਾਇਆ ਵੀ ਨਹੀਂ। ਸਾਰੀ ਰਾਤ ਮੈਨੂੰ ਵੀ ਉਹ ਥਾਣੇ 'ਚ ਰੱਖਿਆ। ਦੂਜੇ ਦਿਨ
ਪੰਚਾਇਤ ਨੇ ਵੀ ਉਹਨਾਂ ਦਾ ਪੱਖ ਹੀ ਪੂਰਿਆ, ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ। ਸਗੋਂ ਪੁੱਛਗਿੱਛ ਤਾਂ ਚੋਰਾਂ ਤੋਂ ਕਰਨੀ ਚਾਹੀਦੀ ਸੀ ਕਿ ਕਿੰਨੀ ਚੋਰੀ ਕੀਤੀ, ਕਿੱਥੋਂ ਚੱਕੀਆਂ ਤੁਸੀਂ। ਇਸ ਗਰੀਬ ਬੰਦੇ ਨੂੰ ਢਾਹ ਕੇ ਇਹਦੇ ਉੱਤੇ ਬਹਿ ਕੇ ਇਹਦਾ ਪੈਰ ਫ੍ਰੈਕਚਰ ਕੀਤਾ।
ਸਾਡੇ ਦੇਸ਼ ਦੇ ਵਿੱਚ ਜੇਕਰ ਦੇਖੀਏ ਤਾਂ ਪੁਲਿਸ ਪ੍ਰਸ਼ਾਸਨ ਤੋਂ ਲੈ ਕੇ ਸਮੁੱਚਾ ਨਿਆਂਇਕ ਢਾਂਚਾ ਜਿਹੜਾ ਉਹ ਕਿਤੇ ਨਾ ਕਿਤੇ ਸਵਾਲਾਂ ਦੇ ਘੇਰੇ ਦੇ ਵਿੱਚ ਆ। ਇਸ ਵੀਡੀਓ ਦੇ ਦੌਰਾਨ ਜੋ ਵਿਚਾਰ ਜਿਸ ਵਿਅਕਤੀ ਵੱਲੋਂ ਰੱਖੇ ਜਾਣਗੇ, ਉਹਨਾਂ ਵਿਚਾਰਾਂ ਪ੍ਰਤੀ ਅਸੀਂ ਕੋਈ ਪੂਰਨ ਤੌਰ ਦੇ ਉੱਤੇ ਪੁਸ਼ਟੀ ਨਹੀਂ ਕਰਦੇਗੇ, ਪਰ ਜਿੱਥੋਂ ਤੀਕ ਜੋ ਗੱਲ ਸਾਡੇ ਸਾਹਮਣੇ ਹੈਗੀ ਆ, ਇਸ ਵੀਡੀਓ ਦੇ ਦੌਰਾਨ ਜਿਸ ਵੀਰ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਸਾਡੇ ਇੰਨੀ ਕੁ ਗੱਲ ਤਾਂ ਸਾਹਮਣੇ ਹੈਗੀ ਆ ਘੱਟੋ ਘੱਟ ਕਿ ਵੀਰ ਦਾ ਪੈਰ ਆ ਜਿਹੜਾ ਉਹ ਫ੍ਰੈਕਚਰ ਫ੍ਰੈਕਚਰ ਆ ਜਿਹੜਾ ਉਹ ਹੋਇਆ ਤੇ ਪੈਰ ਦੇ ਉੱਤੇ ਪਲਾਸਟਰ ਆ ਜਿਹੜਾ ਉਹ ਲੱਗਿਆ ਵਾ। ਸਾਡੇ ਨਾਲ ਬਾਈ ਮੌਜੂਦ ਆ, ਆਪਾਂ ਜਾਣ ਜਾਣਾਂਗੇ ਇਹਦੇ ਤੋਂ ਕਿ ਕੀ ਘਟਨਾ ਘਟੀ ਹੈਗੀ ਇਹਦੇ ਨਾਲ ਤੇ ਇਨਸਾਫ ਦੀ ਬਾਈ ਮੰਗ ਕਰ ਰਿਹਾ ਹੈਗਾ। ਹਾਂ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਅੱਛਾ ਬਾਈ ਜੀ, ਇਹ ਦੱਸਿਓ ਕਿ ਤੁਹਾਡੇ ਪੈਰ ਦੇ ਉੱਤੇ ਸੱਟ ਲੱਗੀ ਹੋਈ ਹੈ, ਇਹ ਸੱਟ ਦੇ ਪਿੱਛੇ ਪੂਰੀ ਕਹਾਣੀ ਕੀ ਹੈ ਬਾਈ?
ਸਰ ਜੀ, ਮੈਂ ਨਾ ਮੋਟਰਸਾਈਕਲ ਰੇਹੜਾ, ਠੀਕ ਆ, ਮੈਂ ਕੰਮ ਕਰਦਾ ਆਪਣਾ ਗੇੜੇ ਦਾ, ਠੀਕ ਆ। ਮੈਨੂੰ ਕੋਈ ਪਿੰਡ ਦੇ ਵਿੱਚੋਂ ਕੋਈ ਗਾਡਰਾਂ ਵੇਚਣ ਲਈ ਕਹਿ ਕੇ ਗਿਆ ਸੀਗਾ। ਪਿੰਡ ਦੇ ਵਿੱਚੋਂ ਜਾਣੀ ਘਰੋਂ ਲੈ ਕੇ ਗਿਆ ਮੈਂ ਚੱਕ ਕੇ ਗਾਡਰਾਂ, ਠੀਕ ਆ। ਗਾਡਰਾਂ ਕ- ਚੱਕ ਕੇ ਮੈਂ ਜਾਣੀ ਕਬਾੜੀਏ ਦੇ ਕੋਲੇ ਲੈ ਗਿਆ, ਜਾਣੀ ਕਿ ਉਹਨਾਂ ਦੇ ਘਰਦਿਆਂ ਨੇ ਕਹਿੰਦੇ ਸਾਡੀਆਂ ਵਾ ਗਾਡਰਾਂ ਇਹ। ਮੈਂ ਤਾਂ ਇੱਕ ਗੇੜੇ ਦਾ ਕਿਰਾਇਆ ਲਿਆ ਸੀਗਾ ਤਿੰਨ ਸੌ ਰੁਪਈਆ ਮੈਂ ਗੇੜੇ ਦਾ, ਠੀਕ ਆ। ਮੈਂ ਉਹ ਗ- ਗਾਡਰਾਂ ਜਾ ਕੇ ਨਾਲ ਗਿਆ, ਮੇਰੇ ਨਾਲ ਜਾ ਕੇ ਤੇ ਜਾਣੀ ਕਿ ਉਹ ਵੇਚਤੀਆਂ, ਉਹਨਾਂ ਨੇ ਪੈਸੇ ਲੈ ਲਏ, ਠੀਕ ਆ। ਉਦੋਂ ਬਾਅਦ ਦੇ ਵਿੱਚ ਜਾਣੀ ਕਿ ਉਹ ਸੀਗੀਆਂ ਕਿਤੇ ਗੁਰਦੁਆਰੇ ਦੀਆਂ, ਮੰਨ ਲਓ ਚੋਰੀ ਚਾਰੀ ਹੋਈਆਂ ਵਾ, ਠੀਕ ਆ। ਉਸ ਤੋਂ ਬਾਅਦ ਦੇ ਵਿੱਚ ਗੁਰਦੁਆਰੇ ਵਾਲੇ ਮੇਰੇ ਕੋਲੇ ਬਾਬੇ ਆਏ, ਜਾਣੀ ਕਿ ਮੈਨੂੰ ਨਹੀਂ ਪਤਾ ਸੀ ਵੀ ਗੁਰਦੁਆਰੇ ਦੀਆਂ ਬਾਬੇ ਆਏ ਸੀ। ਕਹਿੰਦੇ ਜੀ ਤੁਹਾਡੇ ਕੋਲੇ ਮੋਟਰਸਾਈਕਲ ਰੇਹੜਾ ਵਾ, ਠੀਕ ਆ, ਤੇ ਤੁਸੀਂ ਇਹ ਪਤਾ ਕਰਨਾ ਵੀ ਕੋਈ ਨਾ ਕੋਈ ਮੋਟਰਸਾਈਕਲ ਆਪਣੀਆਂ ਗਾਡਰਾਂ ਚੋਰੀ ਹੋਈਆਂ ਵੀਆਂ ਤੇ ਪਤਾ ਕਰਕੇ ਦੱਸਣਾ ਵੀ ਕੋਈ ਨਾ ਕੋਈ ਲੈ ਕੇ ਗਿਆ ਜਾਂਦਾ ਤੈਨੂੰ ਤੇ ਜਾਂ ਕਬਾੜੀਏ ਦੇ ਕੋਈ ਲੈ ਕੇ ਗਿਆ ਤੇ ਸਾਨੂੰ ਦੱਸਿਓ। ਮੈਂ ਕਿਹਾ ਠੀਕ ਆ ਬਾਬਾ ਜੀ, ਮੈਂ ਕਿਹਾ ਦੱਸਾਂਗੇ, ਕੋਈ ਗੱਲ ਨਹੀਂ। ਮੈਂ ਦੂਸਰੇ ਦਿਨ ਹੀ ਫਿਰ ਬਾਬਾ ਜੀ ਨੂੰ ਦੱਸਤੀ ਇਹ ਗੱਲ। ਮੈਂ ਕਿਹਾ ਬਾਬਾ ਜੀ, ਮੈਂ ਕਿਹਾ ਮੈਨੂੰ ਨਹੀਂ ਪਤਾ, ਤੁਸੀਂ ਕਨਫਰਮ ਤੁਸੀਂ ਕਰੋ। ਮੈਂ ਨਾ ਪਰਸੋਂ ਲੈ ਕੇ ਗਿਆ, ਮੈਂ ਇਹਨਾਂ ਦੇ ਘਰੋਂ ਲੈ ਕੇ ਗਾਡਰਾਂ, ਦੇ ਘਰਦਿਆਂ ਨੇ ਇਹਨਾਂ ਨੇ ਮੈਨੂੰ ਐਂ ਕਿਹਾ ਵੀ ਸਾਡੀਆਂ ਆਪਦੀਆਂ ਇੱਕ ਨੰਬਰ ਦੀਆਂ ਵੀ ਸਾ। ਮੈਂ ਉਹਨੂੰ ਕਿਹਾ ਵੀ ਦੋ ਨੰਬਰ ਦੀ ਨਾ ਕੋਈ ਗਾਡਰ ਹੋਵੇ। ਉਹਨਾਂ ਦਾ ਪਰਿਵਾਰ, ਸਾਰਾ ਪਰਿਵਾਰ ਬੈਠਾ ਦਾ, ਪੰਜ ਸੱਤ ਮੈਂਬਰ ਸੀਗੇ ਬੈਠੇ, ਉਹਨਾਂ ਦੇ ਬੁੜੀਆਂ ਵੀ ਸੀਗੀਆਂ, ਲੇਡੀਜ਼ ਵੀ ਸੀਗੀਆਂ, ਜੈਂਟਸ ਵੀ, ਬੰਦੇ ਸਾਰੇ ਬੈਠੇ। ਉਹਨਾਂ ਉਹਦੇ ਘਰ ਵਾਲੇ ਨੇ ਆਪ ਜਾਣੀ ਕਿ ਗਾਡਰ ਮੇਰੇ ਨੂੰ ਲਿਖ- ਰਖਵਾਈ ਘਰ ਵਾਲੇ ਨੇ, ਠੀਕ ਆ, ਰਖਵਾ ਕੇ ਫੇਰ ਲੈ ਕੇ ਗਿਆ। ਉਹ ਕਹਿੰਦੇ ਵੀ ਸਾਡੀ ਇੱਕ ਨੰਬਰ ਦੀ ਆ, ਠੀਕ ਆ। ਮੈਂ ਕਿਹਾ ਠੀਕ ਆ ਜੀ, ਇੱਕ ਨੰਬਰ। ਉਹ ਨਿਕਲ ਆਈਆਂ ਕਦੇ ਚੋਰੀ ਦੀਆਂ। ਉਦੋਂ ਬਾਅਦ ਚ ਮੈਂ ਦੱਸ ਦਿੱਤਾ ਸਾਰਾ ਬਾਬੇ ਨੂੰ, ਸਾਰੀਆਂ ਸਟੋਰੀ ਦੱਸ ਕੇ, ਤੇ ਮੁੜ ਕੇ ਬਾਅਦ ਚ ਗੁਰਦੁਆਰਾ ਸਾਹਿਬ ਚ ਉਹਨਾਂ ਨੇ ਆਵਾਜ਼ ਦਵਾਤੀ। ਆਵਾਜ਼ ਦਵਾ ਕੇ ਮੈਨੂੰ ਬਾਬਾ ਜੀ ਕਹਿੰਦੇ ਵੀ ਜਾਣੀ ਕਿ ਤੁਸੀਂ ਬਿਆਨ ਦਿੱਤੇ ਸੀਗੇ, ਮੈਂ ਵੀ ਇੱਥੋਂ ਲੈ ਕੇ ਗਿਆ ਸੀ। ਮੈਂ ਕਿਹਾ ਹਾਂਜੀ ਲੈ ਕੇ ਗਿਆ ਸੀ। ਕਹਿੰਦਾ ਤੁਸੀਂ ਬਿਆਨ ਦਿਓ। ਉਹ ਪੰਚਾਇਤ ਦੇ ਵਿੱਚ ਮੈਂ ਸਾਰੀ ਪੰਚਾਇਤ ਦੇ ਵਿੱਚ ਮੈਂ ਬਿਆਨ ਦੇ ਤੇ ਜੋ ਮੈਂ ਸੱਚ ਕਿਹਾ, ਇਹ ਸੱਚ ਹੀ ਜਾਣੀ ਕਿ ਮੈਂ ਬੋਲਿਆ। ਮੈਂ ਕਿਹਾ ਵੀ ਇਸ ਘਰੋਂ ਲੈ ਕੇ ਗਿਆ ਸੀਗਾ, ਆਹ ਪਰਿਵਾਰ ਬੈਠਾ ਸੀ, ਇਹਨਾਂ ਨੇ ਲਦਾਈ ਆ ਮੈਨੂੰ, ਠੀਕ ਆ। ਉਹ ਕਹਿੰਦੇ ਵੀ ਠੀਕ ਆ। ਉਸ ਤੋਂ ਬਾਅਦ ਦੇ ਵਿੱਚ ਕੋਈ ਪੰਚਾਇਤ ਦੇ ਵਿੱਚ ਜਾਣੀ ਕਿ ਗੱਲਬਾਤ ਹੁੰਦੀ ਸੀ, ਉਹਨਾਂ ਨੇ ਨਹੀਂ ਨਿਬੜੀ ਨੁਬੜੀ ਗੱਲ, ਤੇ ਇਹਨਾਂ ਨੇ ਸਾਨੂੰ ਦਰਖਾਸਤ ਦੇ ਦਿੱਤੀ ਜਾਣੀ ਕਿ ਉੱਥੇ। ਉਦੋਂ ਬਾਅਦ ਚ ਮੈਨੂੰ ਥਾਣੇਦਾਰ ਵੀ ਉੱਧਰੋਂ ਲੈ ਗਿਆ ਚੱਕ ਕੇ ਘਰੋਂ, ਠੀਕ ਆ। ਨਾਲ ਮੈਂ ਜਿਨ੍ਹਾਂ ਦੇ ਘਰੇ ਗਾਡਰਾਂ ਰੱਖੀਆਂ ਸੀ ਉਹਨਾਂ ਮੁੰਡੇ ਉਹਨਾਂ ਨਾਲ ਮੈਨੂੰ ਲੈ ਕੇ ਗਿਆ, ਤੇ ਦੂਜੇ ਦਿਨ ਸਾਡੇ ਜਾਣੀ ਕਿ ਡਾਂਗਾ ਮਾਰ ਕੇ ਤੇ ਮੇਰੀ ਹੱਡੀ ਤੇ ਜਾਣੀ ਕਿ ਪੈਰ ਦੀ ਹੱਡੀ ਕਰੈਕ ਕਰਤੀ, ਠੀਕ ਆ। ਤੇ ਇਸ ਕਰਕੇ ਜਾਣੀ ਕਿ ਮੈਨੂੰ ਜਾਣੀ ਕਿ ਇਨਸਾਫ ਚਾਹੀਦਾ ਜੀ ਸਰ।
ਜੀ। ਅੱਛਾ, ਹੱਡੀ ਕਰੈਕ ਕਿਹਨੇ ਕੀਤੀ?
ਮੈਂ ਮੈਨੂੰ ਦਲਜੀਤ ਸਿੰਘ ਥਾਣੇਦਾਰ ਹੈ ਜੀ, ਦਲਜੀਤ ਸਿੰਘ ਥਾਣੇਦਾਰ ਹੈ, ਜਾਣੀ ਕਿ ਬਾਘੇ ਪੁਰਾਣੇ ਏਐਸਆਈ ਦਲਜੀਤ ਸਿੰਘ ਥਾਣੇਦਾਰ ਜਿਹੜਾ, ਉਹਨੇ ਠ ਕੀਤਾ ਵਾ। ਤੇ ਉਹ ਜਿਹੜਾ ਮੁਲਜ਼ਮ ਸੀਗਾ, ਜਿਹਨੇ ਮੇਨ ਸੀਗਾ, ਉਹ ਮੁਲਾਜ਼ਮ ਦਾ ਮੁੰਡਾ ਸੀਗਾ ਜੀ, ਉਹਨੂੰ ਕੁਛ ਨਹੀਂ ਕੀਤਾ। ਉਹਨੂੰ ਮੇਰੇ ਉੱਤੇ ਬਹਾ ਕੇ, ਠੀਕ ਆ, ਮੈਨੂੰ ਕਹਿੰਦਾ ਮੂਧਾ ਪੈ, ਮੂਧਾ ਪੈ ਕੇ ਉਹਨੂੰ ਉੱਤੇ ਬਹਾ ਕੇ ਮੇਰੀਆਂ ਲੱਤਾਂ ਫੜੀਆਂ, ਲੱਤਾਂ ਫੜ ਕੇ ਜਾਣੀ ਕਿ ਉਹਦੇ ਉਹਨੇ ਡਾਂਗਾਂ ਉੱਤੋਂ ਮਾਰਨ ਲੱਗ ਗਿਆ ਤੇ ਮੇਰੀ ਹੱਡੀ ਫ੍ਰੈਕਚਰ। ਜਦੋਂ ਮੈਂ ਬਹਿਣ ਲੱਗਾ ਉਹਦੇ ਉੱਤੇ, ਜਦੋਂ ਦੂਜੇ ਮੁਲਾਜ਼ਮ ਨੇ ਕਿਹਾ ਵੀ ਤੂੰ ਬਹਿ ਉੱਤੇ, ਮੈਨੂੰ ਉਤਾਰ ਦਿੱਤਾ। ਉਹਨੇ ਕੱਢੇ ਲੇਟੇ ਜੇ ਲਵਾਏ, ਉਹਨੂੰ ਕੁਛ ਨਹੀਂ ਕਿਹਾ ਗਾ ਜਮਾਂ ਹੀ, ਉਹਨੂੰ ਇੱਕ ਡੰਡਾ ਵੀ ਨਹੀਂ ਮਾਰਿਆ ਜੀ, ਠੀਕ ਹੈ।
ਅੱਛਾ ਬਈ, ਜਿੰਨਾ ਜਿਨ੍ਹਾਂ ਦੇ ਘਰੋਂ ਤੁਸੀਂ ਗਾਡਰਾਂ ਚੱਕੀਆਂ ਸੀਗੀਆਂ, ਉਹਨਾਂ ਦੇ ਉੱਤੇ ਨਹੀਂ ਕੋਈ ਕਾਰਵਾਈ ਹੋਈਗੀ? ਪਰਚੇ ਦੇ ਵਿੱਚ ਉਹਨਾਂ ਦਾ ਨਾਂ ਨਹੀਂ ਪਿਆਗਾ?
ਨਹੀਂ ਪਿਆ ਸੀਗਾ ਜੀ, ਲਿਖਾਇਆ ਉਹਨਾਂ ਦਾ ਨਾਂ ਹੀ ਸੀਗਾ ਜੀ, ਉਹਨਾਂ ਦਾ ਨਾਂ, ਘਰ ਵਾਲਿਆਂ ਦਾ ਨਾਂ। ਉਹਨੇ ਗਾਂਹ ਫਿਰ ਜਿਹੜੇ ਬੰਦੇ ਹੋਰ ਸੀ ਜਿਹਨੇ ਰੱਖ ਕੇ ਗਏ ਸੀ ਉਹਨਾਂ ਦੇ ਘਰੇ, ਉਹਨੇ ਉਹਨਾਂ ਨੇ ਨਾਂ ਲਏ। ਉਹ ਦੋ ਮੁੰਡੇ ਹੋਰ ਸੀਗੇ ਕੋਈ, ਹੁਣ ਉਹ ਉਹਨਾਂ ਨੇ ਲਏ ਆ ਨਾਂ, ਤੇ ਇਹਨਾਂ ਨੇ ਲਿਖਾਇਆ ਪਰਚਾ ਉਹਦਾ ਨਾਂ ਸੀ। ਮੈਨੂੰ ਕਹਿੰਦੇ ਵੀ ਤੈਨੂੰ ਤਾਂ ਗਵਾਹ ਤੌਰ ਤੇ ਲਿਖਾਉਣਾ ਵੀ ਠੀਕ ਆ, ਵੀ ਤੂੰ ਤਾਂ ਗਵਾਹ ਆ, ਤੂੰ ਤਾਂ ਆਪਦੇ ਗੇੜੇ ਦਾ ਪੈਸੇ ਲਏ ਆ, ਤੂੰ ਸੱਚ ਸਾਨੂੰ ਸੱਚ ਦੱਸਿਆ। ਉਦੋਂ ਬਾਅਦ ਚ ਕੋਈ ਪੰਚਾਇਤ ਵੀ ਨਹੀਂ ਤੇ ਮੰਨ ਲਓ ਕੋਈ ਕਮੇਟੀ ਵੀ ਨਹੀਂ ਮੇਰੇ ਮਗਰ ਵੀ ਨਹੀਂ ਗਏ, ਮੈਨੂੰ ਛਡਾਇਆ ਵੀ ਨਹੀਂ। ਸਾਰੀ ਰਾਤ ਮੈਨੂੰ ਵੀ ਉਹ ਥਾਣੇ 'ਚ ਰੱਖਿਆ, ਦੂਜੇ ਦਿਨ ਵੀ ਸ਼ਾਮ ਨੂੰ ਛੱਡਿਆ ਮੈਨੂੰ, ਜਾਣੀ ਉਦੋਂ ਤੱਕ ਵੀ ਮੇਰੇ ਬੰਦੇ ਮਗਰ ਕੋਈ ਵੀ ਇੱਕ ਬੰਦਾ ਮਗਰ ਹੈ ਨਹੀਂ ਸੀਗਾ ਮੇਰੇ ਮਗਰ।
ਅੱਛਾ, ਪਹਿਲਾਂ ਪਹਿਲਾਂ ਜਿਹੜੀ ਦਰਖਾਸਤ ਸੀਗੀ ਉਹਦੀ ਕੋਈ ਕਾਪੀ ਨਹੀਂ ਜਿਹਦੇ ਵਿੱਚ ਤੁਹਾਨੂੰ ਗਵਾਹ ਬਣਾਇਆ ਸੀਗਾ?
ਹਾਂ, ਮੈਂ ਕਿਹਾ ਸੀਗਾ ਸਰ ਵੀ ਮੈਨੂੰ ਕਾਪੀ ਕੋਈ ਨਹੀਂ ਦਿੱਤੀ ਗਈ। ਮੈਂ ਕਿਹਾ ਇਸ ਪੰਚਾਇਤ ਨੂੰ ਵੀ ਕਿਹਾ ਸੀਗਾ, ਜਿਨ੍ਹਾਂ ਦੇ ਕਮੇਟੀ ਵਾਲਿਆਂ ਨੂੰ, ਉਹਨਾਂ ਨੂੰ ਵੀ ਗਾਂਹ ਦੀ ਗਾਂਹ ਬੰਦੇ ਮੈਂ ਭੇਜੇ ਸੀਗੇ। ਮੈਥੋਂ ਤਾਂ ਹੁਣ ਤੁਰਿਆ ਨਹੀਂ ਜਾਂਦਾ ਸੀਗਾ, ਮੇਰੇ ਤੇ ਫ੍ਰੈਕਚਰ ਹੋਇਆ ਸੀਗਾ। ਮੈਂ ਬੰਦੇ ਭੇਜੇ, ਕਿਸੇ ਨੇ ਸਾਨੂੰ ਕਾਪੀ ਨਹੀਂ ਦਿੱਤੀ ਵੀ ਜਿਹੜੀ ਮੰਨ ਲਓ ਤੁਸੀਂ ਕਹਿੰਦੇ ਸੀ ਗਵਾਹ ਲਿਖਾਇਆ, ਗਵਾਹ ਲਗਾਇਆ। ਉਸ ਤੋਂ ਬਾਅਦ ਦੇ ਵਿੱਚ ਮੈਂ ਪੰਚਾਇਤ ਦੇ ਨਾਲ ਵੀ ਗਿਆ ਵਾਂ, ਇਹ ਨਹੀਂ ਗੱਲ, ਪਰ ਮੇਰੇ ਮੂਹਰੇ ਮੂਹਰੇ ਥਾਣੇ ਦੇ ਵਿੱਚ ਜਦੋਂ ਕਹਿੰਦੇ ਨਾ ਤੇਰੇ ਪਰਮੇ ਵੀ ਜਾਣੀ ਦਰਖਾਸਤ ਲਿਖਣੀ, ਤੈਨੂੰ ਗਵਾਹ ਲਿਖਾਉਣਾ, ਤੂੰ ਆ। ਮੈਂ ਸੀਗਾ ਗੇੜਾ ਲਾਉਂਦਾ, ਠੀਕ ਆ, ਮੈਂ ਮੋਟਰਸਾਈਕਲ ਰੇੜਾ ਵਾ, ਮੇਰੇ ਕੋਲ ਟੈਂਕੀ ਛੱਡਣੀ ਸੀ। ਮੈਂ ਕਿਹਾ ਆ ਗਿਆ ਪੰਜਾਂ ਸੱਤਾਂ ਮਿੰਟ ਦੇ ਵਿੱਚ। ਮੈਂ ਜਦੋਂ ਥਾਣੇ ਦੇ ਬਾਹਰ ਮੂਹਰੇ ਗਿਆ, ਇਹ ਮੇਰੇ ਥਾਣੇ ਦੇ ਬਾਹਰ ਮੂਹਰੇ ਤੁਰ ਪਏ। ਇਹ ਆਮ ਆਦਮੀ ਪਾਰਟੀ ਦੇ ਦਫ਼ਤਰ 'ਚ ਵੀ ਗਏ, ਉੱਥੇ ਵੀ ਸਰਪੰਚ ਵੀ ਸੀਗਾ, ਕਮੇਟੀ ਵਾਲੇ ਸੀਗੇ, ਕੋਈ ਪੰਦਰਾਂ ਵੀਹ ਬੰਦੇ ਸੀਗੇ। ਮੈਂ ਇਹਨਾਂ ਦੇ ਕੋਲ ਵੀ ਗਿਆ, ਉੱਥੇ ਦਸ ਪੰਦਰਾਂ ਮਿੰਟ ਉੱਥੇ ਵੀ ਬੈਠਾ ਰਿਹਾ। ਮੈਂ ਕਿਹਾ ਕਮੇਟੀ ਵਾਲਿਆਂ ਨੂੰ, ਪੰਚਾਇਤ ਨੂੰ ਵੀ ਕਿਹਾ, ਮੈਂ ਕਿਹਾ ਸਰ ਜੀ, ਮੈਂ ਕਿਹਾ ਦੱਸੋ, ਮੈਂ ਕਿਹਾ ਹੁਣ, ਮੈਂ ਕਿਹਾ ਮੇਰੇ ਵੀ ਜਾਣੀ ਗਵਾਹੀ ਤੁਸੀਂ ਕਹਿੰਦੇ ਵੀ ਜਿੱਥੇ ਮੇਰੇ ਸਾਈਨ ਕਰਾਉਣੇ ਮੈਂ ਕਰਵਾ ਲਓ। ਮੈਂ ਕਿਹਾ, ਇਹ ਕਹਿੰਦੇ ਤੇਰੀ ਸਾਈਨ ਕਰਨੇ ਆ, ਤੂੰ ਵੀ ਆ ਕੇ ਇੱਧਰ ਥਾਣੇ 'ਚ ਦਰਖਾਸਤ ਦੇਣੀ ਆ। ਇਹ ਕਹਿੰਦੇ ਮੁੜ ਕੇ ਕਹਿੰਦੇ ਨਹੀਂ, ਕੋਈ ਸਾਈਨ ਦੀ ਲੋੜ ਨਹੀਂ ਗੀ, ਤੇਰਾ ਤਾਂ ਗਵਾਹ ਤੌਰ ਤੇ ਲਿਖਾਇਆ ਵਾ, ਤੂੰ ਘਬਰਾ ਨਾ, ਠੀਕ ਆ। ਅਸੀਂ ਉਹਨਾਂ ਦਾ ਨਾਂ ਲਿਖਾਇਆ ਵਾ ਜਿਨ੍ਹਾਂ ਦੇ ਘਰੇ ਗਾਡਰ ਆ, ਉਹ ਆ ਕੇ ਦੱਸਣਗੇ ਕਿਹਦੇ ਕਿਹਨੇ ਰੱਖਣੀਆਂ, ਕਿਹਨੇ ਨਹੀਂ। ਤੇ ਬਸ ਇੰਨੀ ਗੱਲ ਕਹਿ ਕੇ ਤੇ ਮੈਨੂੰ ਜਾਣੀ ਕਿ ਵੀ ਕਹਿ ਤਾ। ਮੈਂ ਦਸ ਪੰਦਰਾਂ ਮਿੰਟ ਇਹਨਾਂ ਕੋਲ ਰਿਹਾ, ਮੈਂ ਪੰਚਾਇਤ ਕੋਲੇ, ਕਮੇਟੀ ਵਾਲਿਆਂ ਕੋਲੇ ਵੀ ਰਿਹਾ ਮੈਂ।
ਅੱਛਾ, ਹੁਣ ਤੁਸੀਂ ਕਿਸੇ ਮਜ਼ਦੂਰ ਜਥੇਬੰਦੀ ਤੀਕ ਪਹੁੰਚ ਕੀਤੀ ਹੈਗੀ ਵੀ ਤੁਹਾਡਾ ਮਾਮਲਾ ਉਹ ਵਿਚਾਰਨ, ਤੇ ਹੁਣ ਡਿਮਾਂਡ ਕੀ ਹੈ ਤੁਹਾਡੀ?
ਹਾਂਜੀ, ਡਿਮਾਂਡ ਇਹ ਹੈ ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਥੇਬੰਦੀ ਹੈਗੀ ਹੈ ਜੀ, ਆ ਮੰਗਾ ਸਿੰਘ ਜੀ ਵੈਰੋਕੇ ਜਣੇ, ਇਹਨਾਂ ਭਰਾਵਾਂ ਦਾ ਬਹੁਤ ਸਾਥ ਆ ਸਾਡਾ, ਠੀਕ ਆ। ਤੇ ਬਾਕੀ ਜਾਣੀ ਕਿ ਬਿੱਟੂ ਆ, ਜਾਣੀ ਕਿ ਜੈਮ ਵਾਲਾ ਮੁੰਡਾ, ਤੇ ਕੁਛ ਹੋਰ ਭਗਵੰਤੇ ਸੱਜਣ ਆ, ਉਹਨਾਂ ਦਾ ਜਾਣੀ ਕਿ ਆਪਣਾ ਬਹੁਤ ਸੰਯੋਗ ਆ। ਇਹਨਾਂ ਭਰਾਵਾਂ ਨੇ ਮੇਰੀ ਬਾਂਹ ਫੜੀ ਆ, ਮੇਰਾ ਤਾਂ ਆਪ ਦਾ ਵੀ ਕਿਸੇ ਨੇ ਨਹੀਂ ਮੇਰੀ ਬਾਂਹ ਫੜੀ, ਠੀਕ ਹੈ ਜੀ। ਇਹਨਾਂ ਦਾ ਆਪਣਾ ਪੂਰਾ ਸੰਯੋਗ ਆ ਜੀ, ਆਪਾਂ ਇਹਨਾਂ ਦੀ ਖਾਤਰ ਜਾਣੀ ਕਿ ਵੀ ਕਰਦੇ ਆ ਆਪਣੇ ਲਈ।
ਅੱਛਾ ਬਾਈ ਜੀ, ਮੰਗਾ ਜੀ, ਤੁਸੀਂ ਇਸ ਜਥੇਬੰਦੀ ਨੂੰ ਐਜ ਏ ਆਗੂ, ਇਸ ਮਾਮਲੇ ਨੂੰ ਆਪਣੀ ਜਥੇਬੰਦੀ ਵੱਲੋਂ ਐਜ ਏ ਆਗੂ ਹੈਂਡਲ ਕਰ ਰਹੇ ਹੈਗੇ ਆ। ਇਹ ਇਹ ਜੋ ਸਮੁੱਚੀ ਘਟਨਾ ਹੈਗੀ ਆ, ਕਿਵੇਂ ਵੇਖਦੇ ਹੋ ਇਸ ਘਟਨਾ ਦੀ? ਤੁਸੀਂ ਹੁਣ ਤੱਕ ਜੋ ਪੜਤਾਲ ਕੀਤੀ ਹੈਗੀ ਆ, ਕਿਉਂਕਿ ਜ਼ਰੂਰੀ ਨਹੀਂਗਾ ਵੀ ਜੋ ਬੰਦੇ ਨੇ ਬੋਲਤਾ ਉਹ ਸੱਚ ਹੀ ਹੋਵੇ, ਜੇ ਇਹਨਾਂ ਨੇ ਕਹਿਤਾ, ਤੁਸੀਂ ਆਪ ਦੀ ਪੜਤਾਲ ਦੇ ਦੌਰਾਨ ਕੀ ਪਾਇਆ ਹੈ?
ਉਹਦੇ 'ਚ ਇਹ ਹੈਗਾ ਕਿ ਇਹ ਜਿਹੜਾ ਬਾਈ ਆ, ਇਹਦਾ ਨਾਮ ਪਰਮਜੀਤ ਸਿੰਘ ਹੈ, ਪਿੰਡ ਇਹਦਾ ਜੈਮਲ ਵਾਲਾ, ਬਲਾਕ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ। ਇਹਦੇ 'ਚ ਇਹ ਸੀ ਕਿ ਇਹ ਬੰਦਾ ਜਿਹੜਾ ਜਗਾੜੂ ਰੇੜਿਆਂ ਵਾਲਾ ਕੰਮ ਹੈ ਉਹ ਹੈ ਇਹਦੇ ਕੋਲ। ਅਸੀਂ ਪਿੰਡ 'ਚੋਂ ਪੜਤਾਲ ਕੀਤੀ ਹੈ, ਬਿਲਕੁਲ ਜਿਵੇਂ ਇਹਨੇ ਕਿਹਾ ਬਿਲਕੁਲ ਉਸੇ ਤਰ੍ਹਾਂ ਠੀਕ ਹੈ ਇਹਦੀ ਗੱਲ। ਇਹਨੇ ਆਪਦਾ ਕਿਰਾਇਆ ਲਿਆ ਤਿੰਨ ਸੌ ਰੁਪਈਆ। ਦੂਜੀ ਗੱਲ ਇਹ ਹੈ ਕਿ ਜਿਹੜੇ ਘਰੋਂ ਗਾਡਰਾਂ ਚੱਕੀਆਂ ਉਹਨਾਂ ਬੰਦਿਆਂ ਦੇ ਨਾਂ ਲਏ ਇਹਨੇ ਵੀ ਐਸ ਘਰੋਂ ਗਾਡਰਾਂ ਮੈਂ ਚੱਕੀਆਂ। ਜਦੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲਿਆਂ ਨੇ ਇਸ ਬੰਦੇ ਨੂੰ ਪੁੱਛਿਆ, ਪਰਮਜੀਤ ਨੂੰ, ਵੀ ਭਾਈ ਆਪਣੀਆਂ ਗਾਡਰਾਂ ਇਸ ਤਰ੍ਹਾਂ ਕਰਕੇ ਆ ਚੋਰੀ ਹੋਈਆਂ ਤੇ ਤੁਸੀਂ ਆਉਂਦੇ ਜਾਂਦੇ ਰਹਿੰਦੇ ਸ਼ਹਿਰ ਦੇ ਵਿੱਚ, ਨਿਗਾਹ ਰੱਖਿਓ। ਇਹਨੇ ਨਾਲ ਦੀ ਨਾਲ ਹੀ ਕਿਹਾ, ਉਹਨਾਂ ਦੇ ਦੱਸਣ ਮੁਤਾਬਕ ਕਿ ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬੰਦਿਆਂ ਨੂੰ ਵੀ ਮਿਲੇ ਆ, ਸਰਪੰਚ ਨੂੰ ਵੀ ਮਿਲੇ ਆ, ਤਾਂ ਉਹਦੇ 'ਚ ਉਹਨਾਂ ਦੇ ਦੱਸਣ ਮੁਤਾਬਕ ਉਹਨਾਂ ਨੇ ਪਰਮਜੀਤ ਨੂੰ ਗਵਾਹ ਹੀ ਰੱਖਿਆ ਸੀਗਾ। ਪਰਮਜੀਤ ਕਹਿੰਦਾ ਕਿ ਪਰਸੋਂ ਗਾਡਰਾਂ ਮੈਂ ਆਪ ਖੁਦ ਜਾਂਦਾ ਵੀ ਵੇਚ ਕੇ ਆਇਆ, ਤਿੰਨ ਸੌ ਰੁਪਈਆ ਮੈਂ ਕਿਰਾਇਆ ਲਿਆ ਇਹਨਾਂ ਤੋਂ, ਫਲਾਨੇ ਕਬਾੜੀਏ ਨੂੰ ਵੇਚੀਆਂ। ਤਾਂ ਉਹਦੇ 'ਚ ਕੀ ਹੋਇਆ ਕਿ ਦੇਣਾ ਤਾਂ ਪੰਚਾਇਤ ਨੂੰ ਤੇ ਕਮੇਟੀ ਵਾਲਿਆਂ ਨੂੰ ਇਹਦਾ ਸਾਥ ਚਾਹੀਦਾ ਸੀਗਾ, ਪਰ ਉਹਦੇ 'ਚ ਕਿਤੇ ਨਾ ਕਿਤੇ ਜਿਵੇਂ ਅਫਸਰਸ਼ਾਹੀ ਦਾ ਵੀ ਕਿਤੇ ਨਾ ਕਿਤੇ ਦਬਾਅ ਹੁੰਦਾ ਜਾਂ ਸਰਕਾਰੀ ਦਰਬਾਰੇ ਹੁੰਦਾ ਉਹਦਾ, ਤਾਂ ਉਹਦੇ 'ਚ ਜਿਹੜੇ ਬੰਦੇ ਨੇ ਚੋਰੀ ਕੀਤੀ ਆ ਉਹਦਾ ਪਿਓ ਪੁਲਿਸ ਮੁਲਾਜ਼ਮ ਹੈ।
ਤਾਂ ਪੰਚਾਇਤ ਨੇ ਵੀ ਉਹਨਾਂ ਦਾ ਪੱਖ ਹੀ ਪੂਰਿਆ, ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ। ਸਗੋਂ ਪੁੱਛਗਿੱਛ ਤਾਂ ਚੋਰਾਂ ਤੋਂ ਕਰਨੀ ਚਾਹੀਦੀ ਸੀ ਕਿ ਕਿੰਨੀ ਚੋਰੀ ਕੀਤੀ, ਕਿੱਥੋਂ ਚੱਕੀਆਂ ਤੁਸੀਂ। ਇਸ ਗਰੀਬ ਬੰਦੇ ਨੂੰ ਢਾਹ ਕੇ ਇਹਦੇ ਉੱਤੇ ਬਹਿ ਕੇ ਇਹਦਾ ਪੈਰ ਫ੍ਰੈਕਚਰ ਕੀਤਾ, ਪੈਰ ਤੋੜਤਾ ਇਹਦਾ। ਪੈਰ ਤੋੜਨ ਤੋਂ ਬਾਅਦ ਇਹ ਬੰਦਾ ਪੰਦਰਾਂ ਜਨਵਰੀ ਨੂੰ ਸਿਵਲ ਹਸਪਤਾਲ ਮੋਗੇ ਦਾਖਲ ਹੁੰਦਾ। ਇੱਕੀ ਜਨਵਰੀ ਨੂੰ ਉਹਨੂੰ ਛੁੱਟੀ ਮਿਲ ਜਾਂਦੀ ਆ। ਸਾਡੇ ਕੋਲੇ ਜਾਣੀਦਾ ਵੀ ਇਹ ਵੀਹ ਤਰੀਕ ਨੂੰ ਪਹੁੰਚ ਕਰਦਾ ਬੰਦਾ, ਜਾਂ ਕਿਸੇ ਮਾਧਿਅਮ ਰਾਹੀਂ, ਕਿਸੇ ਮਾਧਿਅਮ ਰਾਹੀਂ ਕਰਦਾ, ਪਰ ਕਰਦਾ। ਤਾਂ ਉਹਦੇ 'ਚ ਕੀ ਹੋਇਆ ਕਿ ਜਦੋਂ ਇੱਕੀ ਜਨਵਰੀ ਨੂੰ ਉਹਨੂੰ ਛੁੱਟੀ ਮਿਲ ਜਾਂਦੀ ਹੈ ਸਰਵਿਸ ਸਿਵਲ ਹਸਪਤਾਲ ਚੋਂ, ਇਹ ਕਹਿੰਦਾ ਵੀ ਮੇਰੇ ਪੈਰ 'ਚ ਪੀੜ ਪੈਂਦੀ ਆ। ਅਸੀਂ ਮਿਲੇ ਜਦੋਂ ਇਹਨੂੰ, ਕਹਿੰਦਾ ਮੇਰਾ ਇਲਾਜ ਮੈਨੂੰ ਲੱਗਦਾ ਠੀਕ ਨਹੀਂ ਹੋਇਆ। ਅਸੀਂ ਚਲੋ ਪਿੰਡ ਦੀ ਪੰਚਾਇਤ ਨਾਲ ਗੱਲ ਕੀਤੀ, ਐਸਐਚਓ ਜਿਹੜਾ ਇੱਥੇ ਜਸਵਰਿੰਦਰਾ ਬਾਘੇ ਪੁਰਾਣੇ, ਉਹਦੇ ਨਾਲ ਗੱਲ ਕੀਤੀ, ਡੀਐਸਪੀ ਜੋਰਾ ਸਿੰਘ ਹੈ ਬਾਘੇ ਪੁਰਾਣੇ ਜਿਹੜਾ, ਉਹਨਾਂ ਨਾਲ ਗੱਲ ਕੀਤੀ ਵੀ ਆਹ ਘਟਨਾਕ੍ਰਮ ਹੋਇਆ, ਤੁਹਾਡੇ ਮੁਲਾਜ਼ਮ ਤੋਂ ਗਲਤੀ ਹੋਈ ਆ, ਵੀ ਇਹਨੂੰ ਤੁਸੀਂ ਇਹਨੂੰ ਨਿਬੇੜੋ ਕਿਵੇਂ ਨਾ ਕਿਵੇਂ, ਜੇ ਨਿਬੇੜ ਸਕਦੇ ਆ, ਨਹੀਂ ਇਹਦਾ ਵਿਰੋਧ ਹੋਊਗਾ। ਤਾਂ ਉਹਦੇ ਚੋਂ ਜਿਹੜੇ ਬੰਦੇ ਦੀ ਗਲਤੀ ਸੀਗੀ, ਜਦ ਕਿ ਏਐਸਆਈ ਦਲਜੀਤ ਸਿੰਘ ਜਿਹੜਾ ਇਸ ਟਾਈਮ ਬਾਘੇ ਪੁਰਾਣੇ ਥਾਣੇ ਦੇ ਵਿੱਚ ਤਾਇਨਾਤ ਹੈ, ਜਿਹੜਾ ਨੌਕਰੀ ਤੇ ਆ, ਤਾਂ ਉਹਦੇ 'ਚ ਇਹ ਹੈਗਾ ਕਿ ਚਾਹੀਦਾ ਤਾਂ ਉਸ ਬੰਦੇ ਨੂੰ ਸੀ ਜਿਹਨੇ ਪੈਰ ਤੋੜਿਆ ਇਹਦਾ ਇਲਾਜ ਕਰਾਉਣਾ। ਫੇਰ ਵੀ ਜਾਣੀਦਾ ਚੱਕ ਜਿਵੇਂ ਆਪਾਂ ਕਹਿ ਦਈਏ ਦਬਾਅ ਕਰਕੇ ਜਥੇਬੰਦੀ ਦੇ, ਇਹਦਾ ਸਿਵਲ ਹਸਪਤਾਲ ਤੋਂ ਬਾਹਰ ਆ ਕੇ ਜਦੋਂ ਅਸੀਂ ਐਕਸਰਾ ਕਰਾਇਆ, ਹੱਡੀ ਜੁੜੀ ਨਹੀਂ ਸੀ। ਡਾਕਟਰ ਨੇ ਵੀ ਜਿਵੇਂ ਆਪਾਂ ਕਹਿ ਦਈਏ ਨਾਰਮਲ ਪੱਟੀ ਲਪੇਟਤੀ ਆ। ਜਾਣੀਦਾ ਜਦੋਂ ਉੱਥੋਂ ਅਸੀਂ ਇਹਦਾ ਐਕਸਰਾ ਕਰਵਾਉਣ ਆਏ ਆ, ਉਦੋਂ ਇਹਨਾਂ ਦੇ ਪਿੰਡ ਦਾ ਸਰਪੰਚ ਹੈ ਜਿਹੜਾ ਉਹ ਕੋਲੇ ਸੀ, ਦੋ ਪੰਚਾਇਤ ਮੈਂਬਰ ਕੋਲੇ ਸੀ। ਅਸੀਂ ਜਦੋਂ ਐਕਸਰਾ ਕਰਾਇਆ, ਨਾਲ ਦੀ ਨਾਲ ਹੀ ਮੈਂ ਸਰਪੰਚ ਦੇ ਨੰਬਰ ਤੇ ਇਹਦੇ ਐਕਸਰੇ ਦੀ ਫੋਟੋ ਭੇਜੀ ਵੀ ਹੱਡੀ ਜੁੜੀ ਨਹੀਂ ਹੈਗੀ, ਸਿਰਫ ਪੱਟੀ ਲਪੇਟੀ ਆ। ਤਾਂ ਉਸ ਤੋਂ ਬਾਅਦ ਜਦੋਂ ਅਸੀਂ ਕੋਈ ਧਰਨੇ ਦਾ ਪ੍ਰੋਗਰਾਮ ਉਲੀਕੀਏ, ਉਸ ਤੋਂ ਪਹਿਲਾਂ ਹੀ ਦਬਾਅ ਕਰਕੇ ਸਰਪੰਚ ਨੇ ਦਲਜੀਤ ਨਾਲ ਗੱਲ ਕਰਕੇ ਇਹਨੂੰ ਪ੍ਰੇਮ ਹਸਪਤਾਲ ਮੋਗੇ ਦਾਖਲ ਕਰਾਤਾ, ਜਿਹਦੇ 'ਚ ਇਹਦੇ ਪੈਰ ਦਾ ਆਪਰੇਸ਼ਨ ਹੋਇਆ। ਕਿਹਾ ਤਾਂ ਇਹ ਸੀਗਾ ਕਿ ਅਸੀਂ ਆਪਰੇਸ਼ਨ ਵੀ ਕਰਾਵਾਂਗੇ, ਅਸੀਂ ਇਹਦਾ ਜਿਹੜਾ ਬਣਦਾ ਕੋਈ ਇਹਦਾ ਖਰਚਾ ਪਾਣੀ ਜੋ ਵੀ ਆ ਉਹ ਦੇਵਾਂਗੇ, ਇਹਨੂੰ ਅਸੀਂ ਸਿਵਲ ਹਸਪਤਾਲ ਚੋਂ ਛੁੱਟੀ ਦਵਾ ਕੇ ਵੀ ਲਿਜਾਵਾਂਗੇ। ਪਰ ਜਦੋਂ ਦਾਖਲ ਹੋ ਗਿਆ ਪ੍ਰੇਮ ਹਸਪਤਾਲ ਦੇ ਵਿੱਚ, ਮੈਨੂੰ ਲੱਗਦਾ ਪੱਚੀ ਕਿ ਤੀਹ ਹਜ਼ਾਰ ਰੁਪਈਆ ਲੱਗਿਆ ਆਪਰੇਸ਼ਨ ਤੇ। ਉਸ ਤੋਂ ਬਾਅਦ ਨਾ ਇਹਨੂੰ ਕੋਈ ਹਸਪਤਾਲ ਚੋਂ ਲੈਣ ਗਿਆ, ਨਾ ਕੋਈ ਪੁਲਿਸ ਮੁਲਾਜ਼ਮ, ਨਾ ਕੋਈ ਸਰਪੰਚ, ਨਾ ਕੋਈ ਗੁਰਦੁਆਰੇ ਦੇ ਪ੍ਰਬੰਧਕ ਕਮੇਟੀ ਦਾ ਬੰਦਾ। ਤਾਂ ਜਦੋਂ ਅਸੀਂ ਗੱਲ ਕੀਤੀ ਕਿ ਉਹ ਬੰਦਾ ਤਾਂ ਹਸਪਤਾਲ ਪਿਆ ਹੈਗਾ, ਤੁਸੀਂ ਲਿਆਂਦਾ ਕਿਉਂ ਨਹੀਂ, ਤਾਂ ਪੁਲਿਸ ਮੁਲਾਜ਼ਮ ਦਲਜੀਤ ਸਿੰਘ ਦਾ ਇਹ ਕਹਿਣਾ ਸੀ ਕਿ ਪਹਿਲਾਂ ਉਹ ਮੇਰੇ ਪੱਖ 'ਚ ਬਿਆਨ ਦੇਵੇ, ਫੇਰ ਮੈਂ ਵੇਖੂੰਗਾ ਅੱਗੇ ਕੀ ਆ ਕੀ ਨਹੀਂ ਹੈਗਾ। ਕੁਛ ਗੱਲਾਂ ਇਹ ਵੀ ਆ ਰਹੀਆਂ ਕਿ ਹੁਣ ਅਸੀਂ ਇਲਾਜ ਕਰਾਤਾ, ਜੋ ਕਰਨਾ ਕਰ ਲਓ ਤੁਸੀਂ। ਤਾਂ ਤੁਸੀਂ ਦੇਖੋ ਕਿ ਗਰੀਬ ਬੰਦੇ ਤੇ ਕਿਵੇਂ ਸਰਕਾਰੀ ਜ਼ਬਰ, ਕਿਵੇਂ ਪੁਲਿਸ ਦਾ ਜ਼ਬਰ ਆ ਕਿ ਕੋਈ ਪੁੱਛਣ ਵਾਲਾ ਹੀ ਹੈ ਨਹੀਂਗਾ ਇੱਥੇ। ਜਦੋਂ ਅਸੀਂ ਪੁਲਿਸ ਅਧਿਕਾਰੀਆਂ ਨਾਲ ਗੱਲ ਕਰਦੇ ਹਾਂ, ਉਹ ਪੁਲਿਸ ਅਧਿਕਾਰੀ ਵੀ ਉਹੀ ਬੋਲੀ ਬੋਲਦੇ ਆ। ਪਰ ਉਹਦੇ 'ਚ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸ ਦੇਣਾ ਚਾਹੁੰਦੇ ਹਾਂ ਬਾਘੇ ਪੁਰਾਣੇ ਦੀ ਪੁਲਿਸ ਨੂੰ ਕਿ ਪਿਛਲੇ ਸਮੇਂ ਦੌਰਾਨ ਘੱਟ ਤੋਂ ਘੱਟ ਚਾਰ ਨਜਾਇਜ਼ ਪਰਚੇ ਆ ਜਿਹੜੇ ਪੁਲਿਸ ਨੇ ਤਿੰਨਾਂ ਔਰਤਾਂ ਤੇ ਇੱਕ ਬੰਦੇ ਤੇ ਕੀਤੇ ਸੀ। ਉਹਦੇ ਖਿਲਾਫ ਮੋਰਚਾ ਲੱਗਿਆ ਸੀ। ਇਹੀ ਐਸਐਚਓ ਸੀ, ਇਹੀ ਡੀਐਸਪੀ ਦਲਵੀਰ ਸਿੰਘ ਸੀ, ਭਾਵੇਂ ਇੱਥੋਂ ਹੁਣ ਚਲੇ ਗਏ ਆ ਉਹ। ਪਰ ਉਹਦੇ 'ਚ ਦੇਖਣ ਵਾਲੀ ਗੱਲ ਹੈਗੀ ਆ ਕਿ ਜਿਹੜੇ ਬੰਦੇ ਦਾ ਜਿੰਨਾ ਦੋਸ਼ ਹੈ, ਜੇ ਇਹਦਾ ਦੋਸ਼ ਹੁੰਦਾ ਆਪਣੇ ਕਿਹੜਾ ਇਹਦੇ ਨਾਲ ਬੱਤਕਾਂ ਸਾਂਝੀਆਂ, ਆਪਾਂ ਇਹ ਕਹਿੰਦੇ ਕਿ ਹਾਂ ਇਹਨੂੰ ਵੀ ਸਜ਼ਾ ਮਿਲਣੀ ਚਾਹੀਦੀ। ਇਹ ਬੰਦੇ ਨੇ ਸਾਰੀ ਜਿਹੜੀ ਘਟਨਾਕ੍ਰਮ ਜੋ ਪਿੱਛੇ ਹੋਇਆ ਉਹ ਦੱਸਿਆ ਪੰਚਾਇਤ ਨੂੰ, ਪੁਲਿਸ ਨੂੰ ਵੀ ਆ ਐਂ ਕਰਕੇ ਇੱਥੇ ਗਾਡਰਾਂ ਵੇਚੀਆਂ, ਆਹ ਬੰਦਿਆਂ ਨੇ ਵੇਚੀਆਂ। ਸਗੋਂ ਜਿਹੜਾ ਪੁਲਿਸ ਮੁਲਾਜ਼ਮ ਦਾ ਮੁੰਡਾ ਸੀਗਾ ਉਹ ਤਾਂ ਬਾਹਰ ਕੱਢਤਾ ਵਿੱਚੋਂ, ਇਹਨੂੰ ਵਿੱਚ ਨਾਮਜ਼ਦ ਕਰ ਲਿਆ, ਨਾਲੇ ਇਹਨੂੰ ਕੁੱਟਿਆ ਬਹੁਤ ਜ਼ਿਆਦਾ। ਤਾਂ ਜਿਵੇਂ ਆਪਾਂ ਕਹਿ ਦਈਏ ਕਿ ਨਾ ਘਰ ਦਾ ਨਾ ਘਾਟ ਦਾ ਨਹੀਂ ਰਹਿ ਗਿਆ ਵਿਚਾਰਾ, ਇਹ ਬੰਦਾ ਮਜ਼ਦੂਰ ਹੈ, ਪੈਰ ਇਹਦਾ ਟੁੱਟਿਆ ਹੋਇਆ। ਪਹਿਲਾਂ ਪੰਚਾਇਤ ਨੇ ਵੀ ਕਿਹਾ ਸੀ ਕਿ ਅਸੀਂ ਰਾਸ਼ਨ ਵੀ ਦੇਵਾਂਗੇ ਬਈ, ਅਸੀਂ ਇਹਦੀ ਜਿਹੜੀ ਮਾਲੀ ਸਹਾਇਤਾ ਉਹ ਵੱਧ ਤੋਂ ਵੱਧ ਕਰਾਂਗੇ। ਤਾਂ ਦਲਜੀਤ ਸਿੰਘ ਨਾਲ ਜਦੋਂ ਮੇਰੀ ਗੱਲ ਹੋਈ, ਉਹ ਕਹਿੰਦਾ ਵੀ ਮੈਂ ਇਲਾਜ ਕਰਾਤਾ ਤੇ ਜੋ ਤੁਸੀਂ ਕਿਹਾ ਸੀਗਾ ਅਸੀਂ ਉਹ ਕਰਤਾ ਸੀਗਾ, ਵੀ ਅਸੀਂ ਇਹ ਨਹੀਂ ਕਿਹਾ ਸੀ ਇਕੱਲਾ ਇਲਾਜ ਕਰਾਓ, ਉਹਦਾ ਸਾਰਾ ਖਰਚਾ ਚੱਕ ਤੂੰ। ਉਹ ਕਹਿੰਦਾ ਯਾਰ ਵੀ ਮੈਂ ਜੋ ਸੀਗਾ ਉਹ ਕਰਤਾ। ਅਸੀਂ ਕਿਹਾ ਵੀ ਸੱਟ ਤੂੰ ਮਾਰੀ ਆ, ਵੱਜੀਆਂ ਪੈਰ ਤੇ ਤੋਂ ਟੁੱਟਿਆ, ਇਹ ਕੋਈ ਤੂੰ ਉਹ ਤੇ ਅਹਿਸਾਨ ਨਹੀਂ ਕਰ ਰਿਹਾ, ਤੂੰ ਕਰ ਜਿੰਨਾ ਕਰ ਸਕਦਾ ਵੱਧ ਤੋਂ ਵੱਧ ਉਹਦਾ ਕਰ, ਨਹੀਂ ਤਾਂ ਤੇਰੇ ਬਾਹਰ 'ਚ ਧਰਨਾ ਲਾਵਾਂਗੇ ਅਸੀਂ। ਇੱਥੋਂ ਤੱਕ ਗੱਲ ਪਹੁੰਚੀ ਆ, ਪਰ ਉਸ ਤੋਂ ਬਾਅਦ ਇਹ ਮਜ਼ਦੂਰ ਬੰਦੇ ਦੀ ਜਿਹੜੀ ਉਹ ਗੱਲ ਕਿਤੇ ਵੀ ਨਹੀਂ ਸੁਣੀ ਗਈ। ਤਾਂ ਅਸੀਂ ਬਾਘੇ ਪੁਰਾਣੇ ਦੀ ਪੁਲਿਸ ਨੂੰ ਵੀ ਕਹਿਣਾ ਚਾਹੁੰਦੇ ਆ ਕਿ ਕਦੋਂ ਦੀ ਇਹਦੀ ਜਿਹੜੀ ਐਮ ਐਲ ਆਰ ਕੱਟ ਕੇ ਜਿਹੜੀ ਉਹ ਥਾਣੇ ਬਾਘੇ ਪੁਰਾਣੇ ਗਈ ਆ, ਅਜੇ ਤੱਕ ਪੁਲਿਸ ਆ ਜਿਹੜੀ ਉਹ ਬਿਆਨ ਲੈਣ ਤੱਕ ਨਹੀਂ ਆਈ ਹੈਗੀ। ਇਸ ਕਰਕੇ ਅਸੀਂ ਅੱਜ ਇੱਥੋਂ ਐਲਾਨ ਵੀ ਕਰਦੇ ਕਿ ਜੇ ਇਸ ਬੰਦੇ ਨੂੰ ਇਨਸਾਫ ਨਾ ਮਿਲਿਆ ਤਾਂ ਮਜਬੂਰਨ ਸਾਨੂੰ ਜਿਹੜਾ ਤਿੱਖਾ ਸੰਘਰਸ਼ ਆ ਉਹ ਕਰਨਾ ਪਊਗਾ। ਉਹ ਥਾਣਾ ਘੇਰ ਵੀ ਸਕਦੇ ਅਸੀਂ, ਉਹ ਐਸਆਈ ਦਾ ਘਿਰਾਓ ਵੀ ਕਰ ਸਕਦੇ, ਥਾਣੇ ਦਾ ਘਿਰਾਓ ਵੀ ਕਰ ਸਕਦੇ ਹਾਂ, ਜਿੰਨਾ ਸਮਾਂ ਇਸ ਬੰਦੇ ਨੂੰ ਇਨਸਾਫ ਨਹੀਂ ਮਿਲਦਾ ਹੈਗਾ।
ਜੀ ਧੰਨਵਾਦ।
ਸ਼ੁਕਰੀਆ, ਧੰਨਵਾਦ ਜੀ।
ਲਵਾਂਗੇ ਉਹ।